ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦੇਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ, ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਏਦਾਂ ਕਿਵੇਂ ਜੇ ਡੱਬਾ ਆ ਗਿਆ ਕੀ ਕਰਾਂਗੇ ਫਿਰ ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ ਫਿਰ, ਚੜਾ ਲਓ ਫਿਰ, ਨਾਲ ਹੀ ਸਵਾਦ ਆਉਂਦੇ ਆ ਫਿਰ। ਜੱਟਾਂ ਵਾਲੀ ਗੱਲ ਹੈ ਸਿੱਧੀ। ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਆ, ਸਾਨੂੰ ਨਾਲ ਹੀ ਰਿਜ਼ਲਟ ਮਿਲਦੇ ਆ। ਫੇਰ ਨਾ ਤੇ ਉਹ ਤੁਹਾਡੇ ਮਾਮੇ ਦਾ ਮੁੰਡਾ ਹੈ ਕੋਈ ਗ੍ਰਹਿ, ਨਾ ਤੁਹਾਡਾ ਪੰਡਤਾਂ ਨੇ ਉਹ ਖਰੀਦ ਕੇ ਰੱਖੇ ਆ ਤੇ ਨਾ ਹੀ ਉਹਦੇ ਲਈ ਕੁਝ ਕਰ ਸਕਦੇ ਆ। ਇੰਸਟਰਕਸ਼ਨ ਫੋਲੋ ਕਰ ਲਓ, ਗ੍ਰਹਿ ਨੂੰ ਸਮਝ ਲਓ। ਜਦੋਂ ਤੁਸੀਂ ਗ੍ਰਹਿ ਦੀ ਇੰਸਟਰਕਸ਼ਨ ਫੋਲੋ ਕਰ ਲਈਆਂ, ਲੈ ਉਹ ਕਦੇ ਨੁਕਸਾਨ ਨਹੀਂ ਕਰਦੇ। ਉਹ ਕਿਤੇ ਵਿਚਾਰੇ ਸਾਡੇ ਦੁਸ਼ਮਣ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅਸੀਂ ਪਿਛਲੀ ਵੀਡੀਓ ਵਿੱਚ ਤੁਹਾਡੇ ਨਾਲ ਜੱਸੀ ਮਾਨ ਜੋਤਸ਼ੀ ਬਾਰੇ ਗੱਲ ਕਰ ਰਹੇ ਸੀ। ਅੱਗੇ ਜੱਸੀ ਮਾਨ ਜੀ ਦੱਸਦੇ ਹਨ ਕਿ ਸ਼ਨੀ ਕੀ ਹੈ।
ਆਪਣੇ ਆਪਣੇ ਸੁਭਾਅ ਨੇ। ਹੁਣ ਸ਼ਨੀ ਕੀ ਹੈ? ਸੱਪ ਹੈ, ਜੱਜ ਹੈ। ਤੁਸੀਂ ਕਿਸੇ ਮਜ਼ਦੂਰ ਦਾ ਪੈਸਾ ਰੱਖੋ, ਤੁਸੀਂ ਕਿਸੇ ਨਾਲ ਧੋਖਾ ਕਰੋ, ਤੁਸੀਂ ਆਪਣੇ ਘਰ ਦੇ ਨੌਕਰ ਦੀ ਪੇ ਦੱਬ ਲਓ, ਲੈ ਸ਼ਨੀ ਨਾਲ ਹੀ ਸਿਆਪਾ ਕਰ ਦੂ ਤੁਹਾਡਾ।
ਕਿਸੇ ਨੂੰ ਮਿੱਠਾ ਦੇਣ ਨਾਲ ਜਾਂ ਮਠਿਆਈ ਦੇਣ ਨਾਲ ਕੋਈ ਨੁਕਸਾਨ ਹੋ ਸਕਦਾ ਹੈ?
ਕੀ ਕਰਦੇ ਹੋ ਤੁਸੀਂ? ਹਰ ਕਿਸੇ ਨੂੰ ਥੋੜਾ ਸਿਮਰਜੋਤ, ਜਿਨ੍ਹਾਂ ਦੇ ਨੋ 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 ਨਾ, ਹਰ ਕਿਸੇ ਨੂੰ ਨਹੀਂ, ਜਿਹਦੇ ਮੰਗਲ ਛੇ ਹੋ। ਤੁਸੀਂ ਮੇਰੀ ਪੂਰੀ ਗੱਲ ਸੁਣੀ, ਮੈਂ ਕਿਹਾ ਜਿਹਦੇ ਮੰਗਲ ਛੇ ਹੋ, ਇਹ ਗ੍ਰਹਿ ਨੇ। ਤੁਸੀਂ ਮੰਗਲ ਛੇ ਵਾਲੇ ਨੂੰ ਕਹੋ ਜਾ ਜਾ ਕੇ ਸੈਲੀਬ੍ਰੇਸ਼ਨ ਕਰ, ਮਿੱਠਾ ਦੇ। ਅਗਲੇ ਬਹੁਤ ਲੋਕ ਆਉਂਦੇ ਆ ਕਿ ਹੁਣ ਤੁਸੀਂ ਆਉਂਦੇ ਨੂੰ ਛੱਡੋ, ਤੁਸੀਂ ਆਪ ਦੇਖੋ, ਕਈ ਵਾਰੀ ਕਈ ਕਹਿੰਦੇ ਆ ਕਿ ਅਸੀਂ ਖੁਸ਼ੀਆਂ ਮਨਾਈਆਂ ਹਨਾ, ਵਿਆਹ ਕੀਤਾ, ਉਸ ਤੋਂ ਬਾਅਦ ਸਾਡੇ ਆਹ ਹੋ ਗਿਆ, ਐਕਸੀਡੈਂਟ ਹੋ ਗਿਆ ਜਾਂ ਨੁਕਸਾਨ ਹੋ ਗਿਆ ਜਾਂ ਬਿਜ਼ਨਸ ਉਸ ਤੋਂ ਬਾਅਦ ਡਾਊਨ ਹੋ ਗਿਆ। ਬਹੁਤ ਐਗਜ਼ਾਮਪਲ ਨੇ ਇਦਾਂ ਦੀਆਂ। ਕੀਤਾ ਫਿਰ ਅਸੀਂ ਕੀ ਕਰਦੇ ਆ? ਅਸੀਂ ਨਾ ਵਿਆਹ ਕੀਤਾ ਸੀ, ਕਿਸੇ ਨੇ ਕੁਝ ਕਰਤਾ, ਲਓ ਜੀ ਕਰਨ ਨਾਲ ਥੋੜੀ ਹੋਇਆ। ਤੁਹਾਡੇ ਗ੍ਰਹਿਾਂ 'ਚ ਕਿਤੇ ਨਾ ਕਿਤੇ ਕੁਝ ਸੀ ਜੋ ਅਸੀਂ ਗਲਤ ਕੀਤਾ।
ਕਈ ਵਾਰ ਕਈ ਸਹੁਰੇ ਪਰਿਵਾਰ ਵਿੱਚ ਕੁੜੀ ਆਈ, ਨੁਕਸਾਨ ਹੋ ਗਿਆ, ਅਸੀਂ ਸਹੁਰੇ ਪਰਿਵਾਰ ਨੂੰ ਦੋਸ਼ੀ ਮੰਨਦੇ ਹਾਂ, ਇਹ ਵਿਆਹ ਕੇ ਆਈ ਸੀ ਤਾਂ ਨੁਕਸਾਨ ਹੋ ਗਿਆ। ਦੂਜੇ ਪਾਸੇ ਲੋਕੀ ਕਹਿੰਦੇ ਹਨ ਘਰ ਨਵਾਂ ਮੈਂਬਰ ਆਇਆ, ਸਾਡੀ ਜ਼ਿੰਦਗੀ ਬਦਲ ਗਈ, ਭਾਗ ਲੈ ਕੇ ਆਈ ਹੈ। ਇਹ ਦੋਵੇਂ ਗੱਲਾਂ ਸਮਝਾਓ।
ਇੱਕ ਸੌ ਇੱਕ ਪਰਸੈਂਟ ਹੁੰਦਾ।
ਨੁਕਸਾਨ ਵੀ ਹੁੰਦਾ।
ਨੁਕਸਾਨ ਵੀ ਹੁੰਦਾ ਹੈ, ਪਰ ਇਹਦਾ ਕਾਰਨ ਕਈ ਵਾਰੀ ਇਹ ਨਹੀਂ ਕਹਿੰਦੇ ਕਿ ਨੂੰਹ ਹੀ ਹੁੰਦੀ ਆ। ਇਹ ਹੋ ਸਕਦਾ ਉਹਦੇ ਸਟਾਰ। ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ, ਕਿਸੇ ਦੇ ਰਾਹੂ ਦੋ ਹੋਵੇ, ਉਹ ਸਹੁਰੇ ਪਰਿਵਾਰ ਲਈ ਪਰੇਸ਼ਾਨੀ ਹੈ। ਹੁਣ ਜੇ ਮੇਰੇ ਕੋਲ ਕੋਈ ਰਾਹੂ ਦੋ ਵਾਲਾ ਟੇਵਾ ਆਵੇ, ਕੋਈ ਕੁੜੀ ਕਹੇ ਕਿ ਜਵਾਈ ਦੇਖਣ, ਮੈਂ ਕਹਿੰਦੀ ਹਾਂ ਦੇਖੋ ਜੀ ਮੇਰੇ ਵੱਲੋਂ ਤੇ ਮਨਾ ਹੈ, ਤੁਸੀਂ ਕਿਸੇ ਹੋਰ ਤੋਂ ਪੁੱਛ ਲਓ। ਹੁਣ ਅਗਲੇ ਦਾ ਵਿਆਹ ਤੇ ਕਿਤੇ ਹੋਣਾ ਹੀ ਹੈ, ਤੁਹਾਡੇ ਜਵਾਬ ਦੇਣ ਨਾਲ ਥੋੜਾ ਨਹੀਂ ਹੋਣਾ। ਰਾਹੂ ਦੋ ਦੇ ਸਹੁਰੇ, ਰਾਹੂ ਦੋ ਮਤਲਬ ਸਹੁਰਾ, ਸਹੁਰੇ ਪਰਿਵਾਰ, ਤਾਂ ਉਹਦੇ 'ਚ ਪਰੇਸ਼ਾਨੀ ਕਈ ਵਾਰੀ ਆਉਂਦੀ ਵੀ ਹੈ। ਜਿਵੇਂ ਤੁਸੀਂ ਕਿਹਾ ਕਿ ਆਈ ਤੇ ਉਸ ਤੋਂ ਬਾਅਦ ਸਾਡਾ ਨੁਕਸਾਨ ਹੋਇਆ, ਤਾਂ ਦੋਨਾਂ ਦੀ ਜਨਮ ਪੱਤਰੀ ਦੇਖ
ਅੱਗੇ ਉਹ ਕਹਿੰਦੇ ਹਨ ਇਸ ਨੂੰ ਉਪਾਅ ਨਾਲ ਬਚਾਇਆ ਜਾ ਸਕਦਾ ਹੈ।
ਪੀਲੀ ਦਾਲ ਲੰਗਰ ਚ ਦੇ ਦਿਓ ਜੀ, ਹਨਾ, ਇਦਾਂ ਛੋਟੇ ਛੋਟੇ ਉਪਾਅ ਕਰ ਸਕਦੇ ਆ, ਪਰ ਨੁਕਸਾਨ ਵੀ ਹੁੰਦਾ ਤੇ ਫਾਇਦਾ ਵੀ ਹੁੰਦਾ।
ਅੱਗੇ ਉਹ ਕਹਿੰਦੇ ਹਨ ਗ੍ਰਹਿ ਕਾਇਮ ਹੁੰਦੇ ਹਨ।
ਮੁੰਡਾ ਹੁੰਦਾ ਨਾ ਤੇ ਉਦੋਂ ਕੇਤੂ ਕਾਇਮ ਹੁੰਦਾ, ਜਦੋਂ ਕੁੜੀ ਹੁੰਦੀ ਹੈ ਨਾ ਤੇ ਉਦੋਂ ਬੁੱਧ ਕਾਇਮ ਹੁੰਦਾ। ਕਈ ਵਾਰੀ ਆਪਾਂ ਕਹਿੰਦੇ ਆ ਕਿ ਇਹਦੇ ਆਉਣ ਤੋਂ ਬਾਅਦ ਬਿਜ਼ਨਸ ਵਪਾਰ ਝੰਡੇ ਗੱਡੇ ਗਏ, ਝੰਡਾ ਕੇਤੂ ਹੈ, ਮੁੰਡਾ ਹੈ, ਹੈਨਾ? ਬੁੱਧ ਬਿਜ਼ਨਸ ਹੈ, ਬੰਦੇ 'ਚ ਬੜੀ ਹਲੀਮੀ ਆ ਜਾਂਦੀ ਹੈ ਜਦੋਂ ਧੀ ਹੁੰਦੀ ਹੈ, ਪਰਿਵਾਰ ਦੇ ਵਿੱਚ ਸ਼ਾਂਤੀ, ਆਪਾਂ ਤਾਂ ਹੀ ਕਹਿੰਦੇ ਹਾਂ, ਤਾਂ ਇਹ ਬੁੱਧ ਕਾਇਮ ਹੋ ਜਾਂਦਾ। ਤਾਂ ਗ੍ਰਹਿ ਕਾਇਮ ਹੁੰਦੇ ਆ, ਆਪਣਾ ਕੰਮ ਕਰਦੇ ਆ। ਇਹਨਾਂ ਦੇ ਆਪਣੇ ਆਪਣੇ ਕੰਮ ਨੇ ਜੀ, ਇਹਨਾਂ ਨੇ ਕਿਸੇ ਦੇ ਕਹੇ ਤੇ ਨਾ ਕਰਨਾ ਤੇ ਨਾ ਕਿਸੇ ਦੇ ਕਹੇ ਤੇ ਹਟਣਾ, ਪਰ ਹਾਂ ਇਹ ਹੈ ਰਿਜ਼ਲਟ ਸਾਨੂੰ ਦਿਖਦੇ ਆ।
ਇਹ ਵੀ ਹੁੰਦਾ ਹੈ ਕੁੜੀ ਪੇਕੇ ਪਰਿਵਾਰ ਵਿੱਚੋਂ ਜਦੋਂ ਸਹੁਰੇ ਪਰਿਵਾਰ ਵਿੱਚ ਗਈ, ਪੇਕਿਆਂ ਦਾ ਕੰਮ ਘਟ ਗਿਆ, ਸਹੁਰਿਆਂ ਦਾ ਵੱਧ ਗਿਆ, ਅਜਿਹਾ ਕਿਉਂ?
ਤੁਸੀਂ ਸੱਚ ਜਾਣੋ, ਇਹ ਮੇਰੀ ਬੇਟੀ ਦੀ ਜਨਮ ਪੱਤਰੀ 'ਚ ਵੀ ਆ ਹੈਗਾ, ਇਹ ਯੋਗ ਹੁੰਦਾ ਇੱਕ। ਔਰ ਮੈਂ ਮੈਂ ਦੱਸਦੀ ਹਾਂ, ਇੱਕ ਨਾ ਤਿੰਨ ਗ੍ਰਹਿਾਂ ਦੀ ਯੁਤੀ ਹੁੰਦੀ ਆ, ਸੂਰਜ, ਬੁੱਧ, ਸ਼ੁੱਕਰ।
ਸਮਝਾਇਓ।
ਜਿਹਦਾ ਜਨਮ ਪੱਤਰੀ 'ਚ ਹੋਊਗਾ, ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ, ਉਹ ਪਿੱਛੇ ਖਾਲੀ ਅਗਲਾ ਭਰਨਾ ਸ਼ੁਰੂ ਹੋ ਜਾਊ।
ਸੱਚੀ ਹੋਊਗਾ?
ਇੱਕ ਸੌ ਇੱਕ ਪਰਸੈਂਟ ਹੁੰਦਾ ਜੀ, ਇੱਕ ਸੌ ਇੱਕ ਪਰਸੈਂਟ ਹੁੰਦਾ। ਇੱਕ ਨਹੀਂ, ਮੈਂ ਤੁਹਾਨੂੰ ਦਸ ਐਗਜ਼ਾਮਪਲ ਦੇ ਸਕਦੀ ਹਾਂ ਤੇ ਤੁਹਾਨੂੰ ਲੋਕ ਵੀ ਦੱਸ ਲੈਣਗੇ ਕਿ ਹਾਂ ਜਦੋਂ ਦੀ ਸਾਡੀ ਕੁੜੀ ਗਈ ਆ ਤੇ ਉਸ ਤੋਂ ਬਾਅਦ।
ਅੱਗੇ ਉਹ ਦੱਸਦੇ ਹਨ ਕਿ ਇਸ ਦਾ ਇੱਕ ਉਪਾਅ ਵੀ ਹੈ, ਕਿਸੇ ਦਾ ਫਾਇਦਾ ਹੋ ਜਾਂਦਾ ਹੈ।
ਜਦੋਂ ਨਾ ਆਪਣੇ ਰਿਵਾਜ ਹੈ ਇੱਕ ਚੌਲ ਸਿੱਟਣੇ ਪਿੱਛੇ, ਕੁੜੀਆਂ ਜਦੋਂ ਤੁਰਦੀਆਂ ਨਾ, ਅੱਗੇ ਲੋਕ ਕਹਿੰਦੇ ਹੁੰਦੇ ਸੀ ਆਪਣੇ ਪੁਰਾਣੇ ਬਜ਼ੁਰਗ ਕਿ ਧੀ ਨੂੰ ਨਾ ਘਰ ਦੀਆਂ ਦੇਹਲੀਆਂ ਤੋਂ ਤੋਰਨਾ ਚਾਹੀਦਾ, ਤੇ ਜਦੋਂ ਧੀ ਪੈਰ ਪੱਟਦੀ ਆ ਦੇਹਲੀਆਂ, ਜਦੋਂ ਚੌਲ ਸੁੱਟਦੇ ਸੀ ਪਿੱਛੇ, ਹਾਂ ਉਹ ਮਾਂ ਖੜਦੀ ਆ ਪਕੜ ਕੇ, ਉਹ ਚਾਂਦੀ ਦੀ ਡੱਬੀ 'ਚ ਪਾ ਕੇ ਰੱਖ ਲਓ ਘਰ 'ਚ, ਤੇ ਆਪਣੀ ਧੀ ਦੀ, ਜਵਾਈ ਦੀ, ਆਪਣੇ ਪਰਿਵਾਰ ਨਾਲ ਫੋਟੋ ਜਿੱਥੇ ਪੈਰ ਹੋਣ ਉਹਦੇ, ਉਹ ਘਰ ਦੇ ਬਿਲਕੁਲ ਵੈਸਟ ਦਿਸ਼ਾ 'ਚ ਲਾ ਲਓ, ਧੀ ਉਸੇ ਹੀ ਘਰ ਦੀ ਐਨਰਜੀ ਰਹੂਗੀ ਉੱਥੇ, ਕਿਉਂਕਿ ਘਰ ਦੀ ਧੀ ਹੈ ਨਾ, ਉਹ ਬੁੱਧ ਹੈ, ਤਾਂ ਉਹਦੇ ਨਾਲ ਫਿਰ ਨੁਕਸਾਨ ਨਹੀਂ ਹੋਣਗੇ। ਹੁੰਦੇ ਜ਼ਰੂਰ ਨੇ, ਇਹ ਗਰੰਟੀ ਹੈ। ਕਈ ਵਾਰੀ ਬਹੁਤ ਜ਼ਿਆਦਾ ਧੀਆਂ ਘਰ ਤੋਂ ਜਾਂਦੀਆਂ ਨੇ, ਆਪਾਂ ਕਹਿੰਦੇ ਹਾਂ ਭਾਗ ਹੀ ਲੈ ਗਈਆਂ ਨਾਲ।
ਡਰਾਓ ਨਾ।
ਇਹ ਹੁੰਦਾ ਹੈ, ਇਹ ਚ ਡਰਾਉਣ ਵਾਲੀ ਗੱਲ ਨਹੀਂ, ਪ੍ਰੈਕਟੀਕਲ ਹੈ ਔਰ ਲੌਜੀਕ ਹੈ, ਲੌਜੀਕ ਨਹੀਂ ਹੈ, ਤੱਥ ਹੈ। ਤੇ ਨਾਲ ਮੈਂ ਤੁਹਾਨੂੰ ਦੇਖੋ ਉਪਾਅ ਵੀ ਦੱਸਤਾ, ਇਹ ਚ ਡਰਨ ਵਾਲੀ ਕਿਹੜੀ ਗੱਲ ਹੈ?
ਮੰਗਲੀਕ ਕੀ ਹੈ ਕੀ ਹੈ ਤੁਹਾਡੇ ਵਿਚਾਰ ਇਸ ਵਿੱਚ? ਕੀ ਵਿਆਹ ਕਰਨਾ ਚਾਹੀਦਾ ਹੈ ਜਾਂ ਮੰਗਲੀਕ ਦਾ ਮੰਗਲੀਕ ਨਾਲ ਹੀ ਵਿਆਹ ਕਰਨਾ ਚਾਹੀਦਾ ਹੈ ਜਾਂ ਕਿਤੇ ਹੋਰ?
ਇੱਕ ਪਹਿਲਾਂ ਇੱਕ ਗੱਲ ਹੋਰ ਦੱਸਦੀ ਆ। ਇੱਕ ਨਾ ਜਦੋਂ ਆਪਾਂ ਮੈਰਿਜ ਕਰਦੇ ਆ, ਆਪਣੇ ਕੀ ਕਰਦੇ ਆ ਕਿ ਆਪਣੇ ਟੇਵੇ ਨਹੀਂ ਮਿਲਾਉਂਦੇ ਠੀਕ ਆ?
ਨਾ,
ਐਤਵਾਰ ਦੇਖ ਕੇ ਵਿਆਹ, ਸਾਡਾ ਵੀ ਇਦਾਂ ਹੀ ਹੋਇਆ, ਐਤਵਾਰ ਦੇਖਿਆ ਤੇ ਵਿਆਹ ਹੋ ਗਿਆ, ਨਾ ਤਰੀਕ ਨਾ ਵਾਸਤਾ, ਚਲੋ ਜੀ ਸੰਡੇ ਕਿਹੜਾ ਹੁੰਦਾ ਕਰ।
ਤੁਹਾਡਾ ਮਿਲਾਇਆ ਸੀ ਤੇ?
ਨਾ ਨਾ ਕਿੱਥੇ ਮੰਨਦੇ ਨਹੀਂ ਸੀ, ਮੈਂ ਤੇ ਮੰਨੀ ਹੋਈ ਤਾਂ ਜਦ ਲੌਜੀਕ ਦੇਖਿਆ, ਨਹੀਂ ਤੇ ਕਿੱਥੇ ਮੰਨਦੇ। ਐਤਵਾਰ ਦੇਖ ਕੇ ਵਿਆਹ ਕੀਤਾ। ਚਲੋ ਗੱਲ ਮੰਗਲੀਕ ਦੀ, ਤਾਂ ਇਹਦੇ ਨਾਲ ਮੈਂ ਇੱਕ ਗੱਲ ਹੋਰ ਕਹੂੰਗੀ, ਮੈਂ ਮੰਗਲੀਕ ਦਾ ਮੰਗਲੀਕ ਨਾਲ ਵੀ ਤਲਾਕ ਹੁੰਦੇ ਦੇਖੇ ਆ, ਮੈਂ ਛੱਤੀ ਦੇ ਛੱਤੀ ਗੁਣਾਂ ਵਾਲਿਆਂ ਦੇ ਵੀ ਤਲਾਕ ਹੁੰਦੇ ਦੇਖੇ ਆ। ਮੇਰੇ ਕੋਲ ਕਈ ਲੋਕ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੇ ਛੱਤੀ ਗੁਣ ਮਿਲਦੇ ਆ, ਤਲਾਕ ਹੋ ਚੁੱਕੇ ਆ।
ਮੇਨ ਗੱਲ ਪੱਤਰੀ ਵਿੱਚ ਕੀ ਹੈ, ਦੇਖਣੀ ਚਾਹੀਦੀ ਹੈ ਜਾਂ ਨਹੀਂ, ਫਿਰ ਅਸੀਂ ਕੀ ਕਰ ਸਕਦੇ ਹਾਂ?
ਜਿਹੜਾ ਇਹ ਸਿਰਫ ਅਗਰੈਸ਼ਨ ਦਿੰਦਾ ਹੈ, ਗੁੱਸਾ ਦਿੰਦਾ ਹੈ। ਮੰਗਲ ਮਤਲਬ ਬਲੱਡ, ਬਲੱਡ ਦਾ ਪਾਰਾ ਚੜ੍ਹਨਾ, ਪਾਵਰ, ਹਨਾ। ਮੰਗਲ ਸੱਤ ਵਾਲਾ ਕਿਸੇ ਦੀ ਸੁਣਦਾ ਨਹੀਂ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਉਹ ਕੁੜੀ ਹੋਵੇ। ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉੱਥੇ ਕੋਈ ਮੰਗਲ ਸੱਤ ਮਤਲਬ ਪਤੀ ਦਾ ਖਾਨਾ ਸਾਹਮਣੇ ਵਾਲਾ, ਉੱਥੇ ਜੇ ਬ੍ਰਹਿਸਪਤ ਬੈਠਾ, ਚੰਗਾ ਗ੍ਰਹਿ ਬੈਠਾ, ਤਾਂ ਮੰਗਲ ਕੋਈ ਨੁਕਸਾਨ ਨਹੀਂ ਕਰਦਾ। ਠੀਕ। ਦੂਜੀ ਗੱਲ, ਕੁਝ ਪੰਡਤ ਕਹਿੰਦੇ ਆ ਜੀ ਵਿਆਹ ਕਰ ਦੋ ਪਿੱਪਲ ਨਾਲ, ਹਨਾ, ਕੋਈ ਕਹਿੰਦਾ ਤੁਲਸੀ ਨਾਲ ਕਰ ਦੋ। ਮੈਂ ਇਹ ਚੀਜ਼ ਨੂੰ ਨਹੀਂ ਮੰਨਦੀ।
ਨਹੀਂ ਮੰਨਦੇ?
ਨਹੀਂ ਜੀ। ਕਿਉਂ, ਤੁਲਸੀ ਬੰਦਾ ਕਿ ਜਨਾਨੀ, ਦੱਸੋ ਕਿਵੇਂ ਵਿਆਹ ਕਰ ਸਕਦੇ ਆ? ਬਹੁਤੇ ਪੇੜ ਦਰਖਤ ਹੈ, ਠੀਕ ਹੈ, ਜੀਵ ਜੰਤੂ ਕੁਦਰਤ ਨੇ ਪੈਦਾ ਕੀਤੇ ਆ। ਤੁਸੀਂ ਇੱਕ ਇਨਸਾਨ ਦਾ ਵਿਆਹ ਕਿਸੇ ਨਾਲ ਕਿਵੇਂ ਕਰ ਦੋਗੇ, ਦੱਸੋ? ਉਹਦੀ ਐਨਰਜੀ ਕਿਵੇਂ ਖਤਮ ਹੋ ਜੂ? ਹਾਂ, ਇਹ ਕਰ ਸਕਦੇ ਆ ਆਪਾਂ, ਇੱਕ ਲੌਜੀਕਲੀ ਦੱਸ ਰਹੀ ਹਾਂ ਕਿ ਮੰਗਲ ਅਗਰੈਸ਼ਨ ਦਿੰਦਾ, ਗੁੱਸਾ ਦਿੰਦਾ, ਹਨਾ। ਤਾਂ ਤੁਸੀਂ ਉਸ ਮੰਗਲ ਦੇ ਲਈ ਉਸ ਜਿਹੜੀ ਮੰਨ ਲਓ ਕਿ ਬੰਦਾ ਹੈ ਜਾਂ ਜਨਾਨੀ, ਸਹੁਰਿਆਂ ਦੀ ਸੋਨੇ ਦੀ ਰਿੰਗ ਪਵਾ ਸਕਦੇ ਆ ਆਪਾਂ।
ਜੇ ਕੋਈ ਤੁਹਾਡੇ ਤੋਂ ਟੇਵਾ ਮਲਵਾਉਂਦਾ ਹੈ?
ਮੈਂ ਦੇਖਦੀ ਆ ਕੁੜੀ ਦੇ ਸੁੱਖ ਸਥਾਨ ਦਾ ਮਾਲਕ ਚੰਗਾ ਬੈਠਾ, ਉਹਦੀ ਬਾਣੀ ਦਾ ਮਾਲਕ ਮਤਲਬ ਜੋ ਦੂਜੇ ਖਾਨੇ ਦਾ ਮਾਲਕ ਚੰਗਾ ਬੈਠਾ, ਤੀਜਾ ਉਹ ਪਰਿਵਾਰ ਸਹੁਰਿਆਂ ਲਈ ਕਿਵੇਂ ਆ, ਰਾਹੂ ਤੇ ਮੰਗਲ ਕਿੱਥੇ ਬੈਠਾ, ਤਾਂ ਮੈਂ ਕਹਿ ਦਿੰਦੀ ਆ ਤੁਹਾਡੇ ਲਈ ਬਹੁਤ ਵਧੀਆ ਜੀ, ਕਰ ਲਓ। ਕੋਈ ਕਮਲਾ ਤੇ ਹੈ ਨਹੀਂ ਆਪਣਾ ਘਰ ਖਰਾਬ ਕਰੂ, ਹਨਾ? ਕੋਈ ਵੀ ਨਹੀਂ ਕਰਦਾ, ਕੋਈ ਨਹੀਂ ਚਾਹੁੰਦਾ।
ਜੇ ਫੇਰ ਵੀ ਵਹਿਮ ਹੈ ਤਾਂ ਉਸ ਦੇ ਦੋ ਵਿਆਹ ਕਰ ਦਿਓ। ਕਹਿੰਦੇ ਹਨ ਕਿ ਮੰਗਲੀਕ ਦੇ ਦੋ ਵਿਆਹ ਹੋਣੇ ਹਨ, ਤਾਂ ਇਸ ਤੋਂ ਅੱਗੇ
ਚਾਹੁੰਦਾ। ਜੇ ਫਿਰ ਵੀ ਮੰਗਲ ਦਾ ਵਹਿਮ ਹੋਵੇ ਮੰਗਲੀਕ ਦਾ, ਤਾਂ ਦੋ ਵਾਰ ਉਹਦਾ ਵਿਆਹ ਕਰ ਦਿਓ।
ਦੋ ਵਾਰ ਕਿਵੇਂ?
ਜਿਵੇਂ ਹੁਣ ਮੰਨ ਲਓ ਕਿ ਆਪਾਂ ਆਨੰਦ ਕਾਰਜ ਕੀਤੇ ਆ, ਇੱਕ ਵਾਰ ਹੋ ਗਿਆ, ਤੇ ਦੂਜੀ ਵਾਰ ਜਾ ਕੇ ਫੇਰ ਇੱਕ ਵਾਰ ਕਿਤੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰ ਦੋ ਜਾਂ ਹੋਰ ਕਿਸੇ ਰੀਤੀ ਰਿਵਾਜ ਉਹ ਕਹਿੰਦੀ ਆ ਨਾ ਮੰਗਲੀਕ ਦਾ ਕਿ ਤੇਰੇ ਦੋ ਵਿਆਹ ਹੋ ਜਾਣੇ ਆ, ਜੇ ਮੰਗਲੀਕ ਨੂੰ ਮੰਗਲੀਕ ਨਾਲ ਨਾ ਕਰਾਇਆ ਤਾਂ ਕਹਿੰਦੀ ਆ ਆਪਸ ਚ ਹੀ ਕਰ ਲਓ ਦੋ ਵਿਆਹ ਫਿਰ, ਜੇ ਦੋ ਵਿਆਹ ਦਾ ਵਹਿਮ ਹੈ।
ਉਹਦੇ ਨਾਲ ਕੀ? ਦੋ।
ਇਸ ਤੋਂ ਅੱਗੇ ਅਸੀਂ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸਾਡੀ ਅਗਲੀ ਵੀਡੀਓ ਜ਼ਰੂਰ ਦੇਖਿਓ। ਸਾਡੀ ਅਗਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆ ਸਕੇ। ਧੰਨਵਾਦ ਜੀ।